ਹਾਂਜੀ ਮੇਰਾ ਨਾਮ ਵਿਸ਼ਾਲ ਤਰੇਹਨ ਹੈ ਜੀ ਮੈਂ ਹੁਸ਼ਿਆਰਪੁਰ ਸ਼ਹਿਰ ਦਾ ਰਹਿਣ ਵਾਲਾ ਮੇਰਾ ਨਾਮ ਰੋਹਿਤ ਕੁਮਾਰ ਪੱਜੀ ਮੈਂ ਹੁਸ਼ਿਆਰਪੁਰ ਦਾ ਮੈਂਰਾ ਨਾਮ ਹੈ ਜੀ ਚਰਨਜੀਤ ਸੇਠੀ ਮਾਡਲ ਨੰਬਰ 4 ਨਿਊ ਮਾਡਲ ਟਾਊਨ ਬਗਤਨਗਰ ਹੁਸ਼ਿਆਰਪੁਰ ਅਧ ਮੇਸ਼ ਲਾਲ ਜੀ ਮੇਰਾ ਨਾਮ ਰਜਤ ਹੈ ਜੀ ਰਜਤ ਸਾਹਿਬ ਕਿਥੋਂ ਦੇ ਰਹਿਣ ਵਾਲੇ ਹੋ ਸ਼ਾਰਕਪੁਰ ਦੇ ਸੰਜੀਤ ਕੁਮਾਰ ਸੰਜੀਤ ਜੀ ਕਿਥੋਂ ਦੇ ਰਹਿਣ ਵਾਲੇ ਹੋ ਇੱਥੇ ਹੁਸ਼ਿਆਰਪੁਰ ਦੇ ਪੰਜਾਬ ਦੇ ਅੱਗੇ ਅਸੀਂ ਬਠਿੰਡੇ ਜਾਂਦੇ ਹੁੰਦੇ ਸੀਗੇ ਸਵੇਰੇ ਅਸੀਂ 3:30 ਵਾਲੀ ਬੱਸ ਫੜਨੀ ਹਿਸ਼ਾਰਪੁਰ ਤੋਂ ਅਸੀਂ ਮੱਜਾਂ ਦਾ ਵਪਾਰ ਕਰਦੇ ਉੱਥੋਂ ਲੈਣ ਜਾਂਦੇ ਸੀਗੇ ਤਾਂ ਪੂਰਾ ਦਿਨ ਸਾਡਾ ਜਾਣ-ਜਾਣ ਚ ਹੀ ਲੱਗ ਜਾਂਦਾ ਸੀ ਉਹ 14 ਤੋਂ ਪਹਿਲੇ ਕੋਈ ਸੁਣਵਾਈ ਨਹੀਂ ਸੀ ਹੁੰਦੀ ਨਗਰ ਨਿਗਮ ਦੇ ਜਾਂ ਕੋਈ ਵੀ ਚੀਜ਼ ਦੀ ਮਤਲਬ ਕੋਈ ਸੁਣਵਾਈ ਨਹੀਂ ਸੀ ਹੁੰਦੀ ਅੱਗੇ ਕਿਸੇ ਕੋਲ ਫੋਨ ਨਹੀਂ ਹੁੰਦਾ ਟਾਵਰ ਦੀ ਪ੍ਰੋਬਲਮ ਨਹੀਂ ਹੁੰਦੀ ਪਿੰਡਾਂ 'ਚ ਡਾਕ ਰਾਹੀਂ ਸਭ ਕੁਝ ਜਾਣਾ ਡਾਕ ਰਾਹੀਂ ਆਣਾ ਮਹੀਨਾ ਮਹੀਨਾ ਲੱਗ ਜਾਣਾ ਇੱਕ ਡਾਕ ਨੂੰ ਜਾਣ ਵਾਸਤੇ ਇਸ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਹਾਲਾਤ ਦੇ ਬੂਬਾ ਕਵਾ ਜਿਸ ਤਰ੍ਹਾਂ ਫਿਲੋਸੀ ਦਾ ਦੌਰ ਵੀ ਚੱਲਿਆ ਔਰ ਪਹਿਲਾ ਅਮਰਜੈਂਸੀ ਦਾ ਦੌਰ ਵੀ ਚੱਲਿਆ ਉਸ ਤੋਂ ਬਾਅਦ ਜਿਹੜੀ ਸਰਕਾਰ ਜਿਸ ਤਰ੍ਹਾਂ ਵੀ ਆਈ ਗਈ ਆ ਉਹ ਉਹਨਾਂ ਨੇ ਗਰੀਬਾਂ ਜਿਹੜਾ ਨਾਲ ਦੇ ਦੇ ਕੇ ਕੁਛ ਨਹੀਂ ਕੀਤਾ ਉਹ ਗਰੀਬ ਨੂੰ ਗਰੀਬ ਹੀ ਰੱਖਿਆ ਤੇ ਡਵੈਲਪਮੈਂਟ ਜਿਹੜੀ ਆ ਵਿਕਾਸ ਜਿਹੜਾ ਉਹ ਬਿਲਕੁਲ ਲਾਹਮਤਲ ਹੋਇਆ ਦੇਖੋ ਕੁਛ ਇਸ ਤਰ੍ਹਾਂ ਦੇ ਕੰਮ ਹੁੰਦੇ ਜਿਹੜੇ ਕੱਲ ਨੇ ਬਹੁਤ ਜ਼ਰੂਰੀ ਹੁੰਦੇ ਹਨ ਉਹਨਾਂ ਨੇ ਏਰਬਲ ਤਿਆਲ ਨਹੀਂ ਦਿੱਤਾ ਉਹਦੇ ਰਿਜ਼ਲਟ ਕੀ ਨਿਕਲਿਆ ਜੀ ਗਰੀਬ ਗਰੀਬ ਹੁੰਦਾ ਗਿਆ ਅਮੀਰ ਅਮੀਰ ਹੁੰਦਾ ਗਿਆ ਗਰੀਬੀ ਦਰ ਜਿਹੜੀ ਹੈਗੀ ਬਹੁਤ ਜ਼ਿਆਦਾ ਸੀ ਤੇ ਅਨਐਮਪਲੋਇਮੈਂਟ ਜਿਹੜੀ ਹੈਗੀ ਬਹੁਤ ਜ਼ਿਆਦਾ ਸੀ ਉਸ ਤੋਂ ਇਲਾਵਾ ਕਰਪਸ਼ਨ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਸੀ ਅੱਗੇ ਸਿਲੰਡਰ ਬੁੱਕ ਕਰਾਉਣ ਤੇ ਰੋ ਵੇਟ ਕਰੋ ਬਲੈਕ ਦੇ ਪੈਸੇ ਦਿਓ ਪਿੰਡਾਂ ਨੂੰ ਜਾਣ ਵਾਸਤੇ ਅੱਗੇ ਟੁੱਟੀਆਂ ਸੜਕਾਂ ਹੁੰਦੀਆਂ ਸੀਗੀਆਂ ਕੋਈ ਸਾਧਨ ਨਹੀਂ ਸੀਗਾ ਕੋਈ ਉਦਾਂ ਨਹੀਂ ਅੱਗੇ ਦੇਖ ਲਓ ਤੁਸੀਂ ਸਾਡੇ ਸੈਨਾ ਕੋਲ ਜੁੱਤੀਆਂ ਨਹੀਂ ਸੀ ਹੁੰਦੀਆਂ ਬੁਦੂਕਾਂ ਨਹੀਂ ਸੀ ਹੁੰਦੀਆਂ ਗੋੜਾ ਬਰੂ ਦੇ 2-3 ਦਿਨ ਦਾ ਦੱਸਦੇ ਹੁੰਦੇ ਸੀ 3 ਦਿਨ ਦਾ ਜੀ ਕੋਈ ਜਿਹੜੀ ਸਰਕਾਰ ਦੀਆਂ ਬੱਸਾਂ ਸਨ ਉਹਨਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਕਿਉਂਕਿ ਇਹ ਬੋਲ ਵਾਲਾ ਜਿਹੜਾ ਸੀ ਨਾ ਭ੍ਰਿਸ਼ਟਾਚਾਰ ਦਾ ਬੋਲ ਵਾਲਾ ਬਹੁਤ ਸੀ ਔਰ ਹਰ ਤਰ੍ਹਾਂ ਦਾ ਬੋਲ ਵਾਲਾ ਜਿਹੜਾ ਸੀ ਉਹ ਜਿਹੜੇ ਪ੍ਰਾਈਵੇਟ ਟਰਾਂਸਪੋਰਟਾਂ ਚੱਲਦੀਆਂ ਉਹਨੀਆਂ ਸੀ ਉਹਨੂੰ ਜ਼ਿਆਦਾ ਫਾਇਦਾ ਲੈਂਦੀਆਂ ਸਨ ਜਿਹੜੀ ਟਰਾਂਸਪੋਰਟ ਸਰਕਾਰੀ ਸੀ ਉਹ ਦਿਨ ਕੋਟ ਦਿਨ ਕੋਟ ਦਿਨ ਦੇ ਘਾਤੇ نیچے ਜਾਂਦੀ ਗਈ ਔਰ ਜਿਹੜੇ ਟਰਾਂਸਪੋਰਟਰ ਪ੍ਰਾਈਵੇਟਸ ਵੱਲੋਂ ਵੱਧਦੇ ਗਏ ਉਹਨਾਂ ਨੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿਉਂਕਿ ਇਹ ਨਾਰਾ ਨਾਰਾ ਸਰਕਾਰ ਦਾ ਹੁੰਦਾ ਪਹਿਲ ਦੇ ਆਧਾਰ ਤੇ ਸਰਕਾਰ ਦਾ ਨਾਰਾ ਜਿਹੜਾ ਉਹ ਪੂਲ ਫੁਰਤ ਕੰਨ ਚਾਹੀਦਾ ਉਹ ਪੂਲ ਕੰਨ ਚ ਨਿਤਨੇ ਤਰੀਕੇ ਨਾਲ ਉਹ ਹੰਡਲ ਕਰਨਾ ਚਾਹੀਦਾ ਪਰ ਹੋਇਆ ਨਹੀਂ ਪਹਿਲਾਂ ਤਾਂ ਇੱਕ ਸਿੰਗਲ ਰੂਟ ਸੀਗੀ ਜੀ ਸਿੰਗਲ ਰੂਟਸ ਕਰਕੇ ਬਾਕੀ ਮਤਲਬ ਐਕਸੀਡੈਂਟਸ ਵਗੈਰਾ ਵੀ ਬਹੁਤ ਹੁੰਦੇ ਸੀ ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ ਜਾਮ ਬਹੁਤ ਜ਼ਿਆਦਾ ਲੱਗਦਾ ਸੀ ਸਰਕਾਰ ਦਾ ਨਾਰਾ ਹੁੰਦਾ ਸੀ 1 ਰੁਪਿਆ ਭੇਜਦੇ ਆ 10 ਪੈਸੇ ਥਲੇ ਰਹਿ ਜਾਂਦੇ ਆ ਕਿ ਨਿੱਤਾ ਅੱਗੇ ਹੁੰਦਾ ਸੀਗਾ ਮੈਂ ਤੁਹਾਨੂੰ ਵੜਾ ਤੇ ਭਾਜੀ ਅੱਗੇ ਦੇਣੇ ਆ ਮੈਂ ਵੀ 200 ਘਾਲਿਆ ਜਿਹਨੇ ਦਿੱਤਾ ਉਹਨੇ ਵੀ ਘਾਲਿਆ ਪਹੁੰਚਣਾਂ 1000 ਰੁਪਿਆ ਪੁੱਜਿਆ 1500 ਰੁਪਏ ਦੇ ਵਿੱਚੋਂ ਦਸ ਸਾਲਾਂ ਵਿੱਚ ਅਸੀਂ ਨਹੀਂ ਸਮ ਦੇ ਵਿੱਚ ਕੁਝ ਹੋਇਆ ਕਿਉਂਕਿ ਗਰੀਬ ਤਾਂ ਗਰੀਬ ਹੀ ਹੁੰਦਾ ਚੱਲ ਗਿਆ ਔਰ ਅਮੀਰ ਅਮੀਰ ਹੁੰਦਾ ਚੱਲ ਗਿਆ ਜੋ ਲੋਕਾਂ ਨੂੰ ਲੁਵਾਣ ਸੀ ਗਿਆ ਉਹ ਪਹੁੰਚ ਨਹੀਂ ਕਰ ਸਕਦੇ ਦਸ ਸਾਲਾਂ 'ਚ ਹੁਣ ਤਾਂ ਤੁਸੀਂ ਰੋਡ ਸਟਰਕਚਰ ਦੇਖੋ ਕਿੰਨਾ ਵਧੀਆ ਹਾਈਵੇ ਕਿੰਨੇ ਵਧੀਆ ਬਣਾਤੇ ਐ ਸੈਂਟਰ ਦੀ ਸਰਕਾਰ ਨੇ ਬੀਜੇਪੀ ਦੇ ਆਉਣ ਦੇ ਨਾਲ ਹੀ 6 ਲੇਨ ਹਾਈਵੇ 10 ਹਾਈਵੇ ਕਿੰਨੇ ਵਧੀਆ ਬਣੇ ਸਾਡੇ ਪੰਜਾਬ ਨੂੰ ਇਹਨਾਂ ਨੇ ਆ ਦਿੱਤੀ ਆ ਬੰਦੇ ਬਾਰਾ ਟ੍ਰੇਨ ਬੰਦਾ 4 ਘੰਟੇ ਹੀ ਦੇਖੋ ਦਿੱਲੀ ਪਹੁੰਚ ਜਾਂਦਾ ਇੱਕ ਕਾਮਕਾਰ ਵਪਾਰੀ ਬੰਦਾ ਇੱਕ ਦਿਨ ਚ ਆਪਣਾ ਕੰਮਕਾਰ ਕਰਕੇ ਆ ਸਕਦਾ ਇਸ ਕਰਕੇ ਜੀ ਕਾਫੀ ਡਵੈਲਪਮੈਂਟ ਹੈ ਬੀਜਪੀ ਦੀ ਮੋਦੀ ਇਹ ਰਾਜ ਸਭ ਕੁਝ ਚੀਜ਼ ਮਿਲ ਰਹੀਆਂ ਅੱਛਾ ਜੀ ਸਾਨੂੰ ਮਤਲਬ ਲੱਗ ਲੱਗ ਜਿਹੜੀਆਂ ਸਕੀਮਾਂ ਹੈਗੀਆਂ ਉਹ ਦੇ ਰਹੇ ਆ ਜਿੱਦਾਂ ਨਗਰ ਨਿਗਮ ਦੇ ਬੰਦੇ ਆ ਉਹ ਸਾਨੂੰ ਆ ਕੇ ਦੇ ਰਹੇ ਆਪਣੇ ਆਪ ਕੈਂਪ ਲਗਾ ਰਹੇ ਆ ਉਹ ਕੋਈ ਮਤਲਬ ਹਰ ਜਗ੍ਹਾ ਦੇਖੋ ਹੁਣ ਤੁਹਾਨੂੰ ਮੈਂ ਦਿਖਾਵਾਂ ਇੱਕ ਸਾਨੂੰ ਹਰੇਕ ਕਿੰ다 ਨੀ ਹੈ ਜਿਗਤਾਂਈਆਂ ਸਕੀਮਾਂ ਆ ਰਹੀਆਂ ਆ ਉਹ ਸਾਰੀਆਂ ਮਿਲ ਰਹੀਆਂ ਇੱਥੇ ਬੈਠਿਆਂ ਨੂੰ ਡਿਜੀਟਲ ਹੋ ਗਿਆ ਪਿਆ ਸਭ ਕੁਝ ਹਰ ਇੱਕ ਬੰਦੇ ਨੂੰ ਆਪਣੇ ਫੋਨ 'ਚ ਸਭ ਕੁਝ ਦੇਖਣ ਨੂੰ ਮਿਲ ਰਿਹਾ ਸਭ ਕੁਝ ਹੋ ਰਿਹਾ ਬਾਈ ਫੇਸਬੁਕ ਦੇਖ ਕੇ ਬੰਦਾ ਇੱਕ ਦੂਜੇ ਨਾਲ ਮੁਲਾਕਾਤ ਜਾਂ ਕੁਝ ਗੱਲ ਕਰ ਸਕਦਾ ਕੋਈ ਇੱਦਾਂ ਦੀ ਨੀ ਬਹੁਤ ਵਧੀਆ ਅੱਗੇ ਤੋਂ ਅੱਗੇ ਤਰੱਕੀ ਹੋ ਰਹੀ ਹੈ ਕਾਫੀ ਮਤਲਬ ਕਿ ਇੰਪਰੂਵਮੈਂਟ ਹੋਈ ਹੈ ਉੱਪਰ ਇੱਕ ਪਹਿਲੀ ਸਰਕਾਰ ਆ ਗਈ ਜਿਹਦੇ ਵਿੱਚ ਇੱਕ ਦਾ ਇੱਕ ਆਂਦਾਗਾ ਇਹ ਸਾਰੇ ਦੇ ਸਾਰੇ ਲੱਗਦੇ ਆ ਉਹ ਲੋਕਾਂ ਨੂੰ ਕੰਮ ਦਿਖ ਰਿਹਾ ਲੋਕਾਂ ਨੂੰ ਸਿਰਫ ਇਹੀ ਹੁੰਦਾ ਸੀਗਾ ਅੱਗੇ ਕਿ ਸੈਂਟਰ ਸਰਕਾਰ ਆ ਯਾਰ ਬੋਡ ਪਾਉ ਨਾ ਪਾਓ ਲੇਕਿਨ ਹੁਣ ਨਹੀਂ ਹੁਣ ਕੋਈ ਕੈਂਡੀਡੇਟ ਮਾਇਨਾ ਨਹੀਂ ਕੋਈ ਕੁਛ ਨਹੀਂ ਸਿਰ ਮੋਦੀ ਔਰ ਮੋਦੀ ਜੀ ਨੇ ਹਰ ਕਾਲ ਵਿੱਚ ਇਹ ਕੋਸ਼ਿਸ਼ ਕੀਤੀ ਕੋਈ ਕੋਈ ਵੀ ਪਾਣੀ ਬਿਜਲੀ ਇਸ ਤੋਂ ਵਾਝਾ ਨਹੀਂ ਹੋਣਾ ਚਾਹੀਦਾ ਔਰ ਗਰੀਬੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਉਹ ਵੀ ਉਹਨਾਂ ਨੇ ਦਲ ਨੂੰ ਬਹੁਤ ਉੱਪਰ ਚੱਕਿਆ ਔਰ ਗਰੀਬੀ ਦੇਖਾ ਕਾਫੀ ਕੰਮ ਕੀਤਾ ਹੁਣ ਆਪਾਂ ਜਾਣਦੇ ਆ ਤੇ ਹੁਣ ਆਪਾਂ ਦੇਖਦੇ ਆ ਕਿ ਬਹੁਤ ਅੱਛੇ ਐਕਸਪ੍ਰੈਸ ਹਾਈਵੇਜ਼ ਜਿਹੜੇ ਆ ਪੰਜਾਬ ਦੇ ਵਿੱਚ ਬਣੇ ਜਾ ਰਹੇ ਆ ਜਿੱਥੇ ਪਹਿਲਾਂ ਸਾਨੂੰ 3-4 ਘੰਟੇ ਲੱਗਦੇ ਸੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਚ ਹੁਣ ਅਸੀਂ ਉਹ ਜਿਹੜਾ ਆਪਣਾ 1.5-2 ਘੰਟੇ ਦੇ ਵਿੱਚ ਟਰੈਵਲ ਕਰ ਲੈਂਦੇ ਆ ਦੇਖੋ ਜੀ ਪੇਮੈਂਟ ਪੇਮੈਂਟ ट्रांजੈਕਸ਼ਨ ਦੇਖੋ ਕਿੰਨਾ ਵਧੀਆ ਹੋ ਗਿਆ ਜੀ ਹੁਣ ਤਾਂ ਸਾਰੀ ਆਨਲਾਈਨ ਪੇਮੈਂਟ ਹੋ ਗਈ ਨੰਬਰ 2 ਦਾ ਕੰਮ ਤਾਂ ਖਤਮ ਹੀ ਹੋ ਗਿਆ ਸਾਰਾ ਹਮ ਆਡ ਬਣਦੇ ਪਏ ਆ ਮਤਲਬ 5 ਸਾਲ ਦਾ ਫ੍ਰੀ ਬੀਮਾ ਯੋਜਨਾ ਬਗਾਲ ਔਰ ਉਰ ਉਰ ਪਰ ਇਹ ਤੇ ਨੀ ਸਕੀਮਾ ਸਾਨੂੰ ਆਪ ਗਵਰਨਮੈਂਟ ਦੇ ਰਹੀ ਆ ਉਹ ਵੀ ਨਗਰ ਨਿਗਮ ਜਿਹੜੀ ਕਿ ਹੁਸ਼ਿਆਰਪੁਰ ਦਾ ਕੋਈ ਕੁਛ ਦਾ ਨਹੀਂ ਸੀ ਹੁੰਦਾ ਮੇਰਾ ਲੜਕਾ ਬਾਹਰ ਹੈਗਾ ਉਹ ਮੈਨੂੰ ਫੋਨ ਤੇ ਦੱਸਦਾ ਹੁੰਦਾ ਕਿ ਕੋਈ ਵੀ ਗੱਲਬਾਤ ਹੁੰਦੀ ਆ ਅਸੀਂ ਇੱਕ ਵਾਰੀ ਕਹਿ ਦਈਏ ਅੱਗੇ ਤਾਂ ਇੰਡੀਆ ਨੂੰ ਕੋਈ ਕੁਛ ਦਾ ਹੀ ਨਹੀਂ ਸੀ ਹੁੰਦਾ ਜਿੱਦਾਂ ਪਾਕਿਸਤਾਨ ਤੇ ਇੰਡੀਆ ਤੋਂ ਮਤਲਬ ਇੱਕ ਜਹਾ ਸਮਝਦੇ ਸੀ ਯਾਦ ਦੇ ਵਿੱਚ तकरीबन ਜਿੰਨੇ ਸਾਡੇ ਪਲੇਟਫਾਰਮ ਆ ਸਾਡੇ ਤੇ ਸਟੇਸ਼ਨ ਹਨ ਕਾਇਆਕਲਪ ਹੋ ਰਹੀ ਹੈ ਉਸ ਸਟੇਸ਼ਨ ਦਾ ਇਹ ਕਾਇਆਕਲਪ ਹੋਇਆ ਪਿਆ ਔਰ ਅਜੇ ਤੱਕ ਵੀ ਕੰਮ ਚੱਲ ਰਿਹਾ ਹੈ ਪਾਲੀ ਸੜਕ ਜਿਹੜੀ 30 40 ਸਾਲ ਬਣਦੀ ਨਹੀਂ ਹੁੰਦੀ ਸੀਗੀ ਇਸ ਵੇਲੇ ਇਹ ਵਾਲਨਾ ਭਵਾ ਉੱਤੇ ਗੱਡੀਆਂ ਫੜਾਫੜ ਨਿਕਲ ਜਾਂਦੀਆਂ ਸਭ ਕੁਝ ਜਾਣਦੀਆਂ ਕੋਈ ਜਾਂ ਹਮਨੇ ਕੋ ਬਾਸਤਾ ਨਹੀਂ ਸਾਨੂੰ 4000 ਕਰੋੜ ਰੁਪਈਆ ਜੋ ਕਿ ਖਵਾੜਾ ਤੋਂ ਹਾਲਪੁਰ ਫੋਲ ਹੈ ਔਰ ਟਾਂਡਾ ਲੈਂ ਤੋਂ ਇਹ ਤੁਨ 4000 5000 ਕਰੋੜ ਰੁਪਈਆ ਆਪਣੇ ਸੜਕਾਂ ਬਸਦਲਦੇ ਇਹ ਸਾਲੋਂ ਲੈ ਕੇ ਬਹੁਤ ਵੱਡਾ ਸਾਡਾ ਕੰਮ ਹਾਲਪੁਰ ਤੋਂ ਸੋਲਵ ਕੀਤਾ ਹਸ਼ਿਆਰਪੁਰ ਚ ਬਹੁਤ ਜ਼ਿਆਦਾ ਵਧੀਆ ਬਦਲਾਅ ਆਇਆ ਜੀ ਪਹਿਲਾ ਹਸ਼ਿਆਰਪੁਰ ਛੋਟਾ ਜਿਹਾ ਕਸਬੇ ਦੇ ਤੌਰ ਤੇ ਹੁੰਦਾ ਦਾ ਅੱਜ ਇੱਕ ਸਿਟੀ ਬਣ ਚੁੱਕਿਆ ਬਹੁਤ ਜ਼ਿਆਦਾ ਨਾਮ ਹੋ ਗਿਆ ਪੂਰੇ ਹਿੰਦੁਸਤਾਨ ਦੇ ਵਿੱਚ ਵਰਲਡ ਇਸ ਨਾਮ ਹੈਗਾ ਕਿਉਂਕਿ ਇੱਥੇ ਜਿੰਨਾ ਵੀ ਵਿਕਾਸ ਹੋਇਆ ਨਾ ਇਹ ਸਾਰਾ ਸੈਂਟਰ ਦੀ ਹੀ ਦੇਣਾ ਜੀ ਹੁਣ ਸਾਡੇ ਕੋਲ ਜਿੰਨਾ ਵੀ ਕਸਟਮਰ ਆ 70% ਦੇਖੋ ਆਨਲਾਈਨ ਹੀ ਹੈ ਜੀ ਹੁਣ ਵੀ ਤੁਸੀਂ ਦੇਖ ਸਕਦੇ ਹੋ ਤੇ 30% ਕੈਸ਼ ਸਰਕਲ ਆਣ ਵਾਲੇ ਟਾਈਮ 'ਚ ਪੂਰਾ 100 ਹੋ ਜਾਏਗਾ ਮੋਦੀ ਸਰਕਾਰ ਦੀ ਆਉਣ ਵਾਲਾ 5 ਸਾਲ 10 ਸਾਲ ਦਾ ਵਿਜ਼ਨ ਬਹੁਤ ਜ਼ਬਰਦਸਤ ਹੈ। ਆਵਾਗਮਨ ਜਿਹੜਾ ਹੈ ਪਹਿਲਾਂ ਨਾਲੋਂ ਬਹੁਤ ਅੱਛਾ ਹੋ ਗਿਆ ਹੈ। ਇਹਦੇ ਫਲਸਰੂਪ ਇਹ ਆਪਣਾ ਜਿਹੜਾ ਟੂਰਿਜ਼ਮ ਹੈਗਾ ਉਹ ਕਾਫੀ ਬੈਟਰ ਹੋਇਆ ਹੈ। ਲੋਕਾਂ ਦਾ ਆਣਾ ਜਾਣਾ ਇੱਕ ਜਗ੍ਹਾ ਤੋਂ ਉਹਦੇ ਨਾਲ ਕਾਫੀ ਰਚ ਇੰਪਰੂਵਮੈਂਟ ਆਈ ਹੋਈ ਹੈ। ਹੁਣ ਹਰ ਇੱਕ ਪਿੰਡ ਨੂੰ ਹਰ ਇੱਕ ਪਿੰਡ ਦਾ ਲਿੰਕ ਕਿਤੇ ਨਾ ਕਿਤੇ ਜੁੜਦਾ ਪਿਆ ਹੈ। ਕਿਤੇ ਨੂੰ ਕਿਤੇ ਜਾਣ ਦੀ ਤੰਗੀ ਨਹੀਂ ਹੈ। ਪਿੰਡਾਂ ਦੇ ਵਿੱਚ ਵੀ ਹੁਣ ਸ਼ਹਿਰੀ ਮੋਲ ਹੋ ਗਿਆ ਪਿਆ। ਪਿੰਡਾਂ ਦੇ ਲੋਕ ਜਾਦੇ ਕਰਕੇ ਸ਼ਹਿਰਾਂ ਦੇ ਵਿੱਚ ਕੰਮ ਕਰਨ ਆ ਰਹੇ ਆ। ਹਰ ਜਗ੍ਹਾ ਮੋਦੀ ਮੋਦੀ ਦਾ ਨਾਮ ਆਉਂਦਾ ਅੱਗੇ ਸਾਡੇ ਪੀਐਮ ਨੂੰ ਕੋਈ ਜਾਣਦਾ ਨਹੀਂ ਸੀ ਜੇ ਇੰਡੀਆ ਦੀ ਡਿਵੈਲਪਮੈਂਟ ਹੋਈ ਹੈ ਤਾਂ ਤਾਂ ਹੀ ਹਰ ਥਾਂ ਹਰ ਕੰਟਰੀ ਦੇ ਵਿੱਚ ਮੋਦੀ ਮੋਦੀ ਹੋ ਰਿਹਾ ਪੂਰਾ ਸਾਡੇ 3.5 ਘੰਟੇ ਜੀ ਠੰਡੇ ਜਾ ਪਹੁੰਚੇ ਤੇ 4 ਘੰਟੇ ਪਰ ਇੰਨਾ ਕੁ ਵਧੀਆ ਲੱਗਦਾ ਉਹ ਹੁਣ ਤਾਂ ਨਵੇਂ ਰੂਲ ਹੋਰ ਬੰਡ ਰਹੇ ਆ ਕਿ ਲੁਧਿਆਣੇ ਤੋਂ ਮਠੰਡਾ ਵਾਲਾ ਹੋਰ ਅੰਮ੍ਰਿਤਸਰ ਵਾਲਾ ਜਾ ਕੇ ਦੇਖੋ ਰਸਈ ਔਰ ਸਭ ਤੋਂ ਵਧੀਆ ਮੈਂ ਕਹਿੰਦਾ ਇਦਾਂ ਦੀ ਸਰਕਾਰ ਕਦੀ ਵੀ ਨਹੀਂ ਆ ਸਕਦੀ ਅਸੀਂ ਤਾਂ ਮੋਦੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਚਾਹ ਜਿਹੜੀ ਮਰਜ਼ੀ ਸਰਕਾਰ ਹੋਈ ਇਹਨਾਂ ਨੇ ਪੰਜਾਬ ਨਾਲ ਕੋਈ ਬਿਤਕਰਾ ਨਹੀਂ ਕੀਤਾ ਹਾਂ। ਸਾਂਝੋਜਨਾ ਉਹ ਜਿਹੜੀ ਦਿੱਤੀ ਆ 2000 ਰੁਪਏ ਹਰ ਇੱਕ ਦੇ ਖਾਤੇ ਦੇ ਵਿੱਚ ਪਾ ਰਿਆ। ਸਰਵੇਖਕ ਕਿਸਾਨ ਨੂੰ ਸਪੋਰਟ ਵਾਸਤੇ ਮੁਫਤ ਆਟਾ ਦਾਲ ਸਕੀਮ ਹਰ ਇੱਕ ਗਰੀਬ ਪਰਿਵਾਰ ਨੂੰ ਲਗਾਈ ਪਈ ਆ ਉਹਨੇ ਪੈਨਸ਼ਨ ਦੀ ਆ ਜਾਂ ਵਿਧਵਾ ਪੈਨਸ਼ਨ ਹੈ ਕਿੱਥੇ ਪਹਿਲਾਂ 1000 ਰੁਪਏ ਸੀਗੇ ਹੁਣ ਉਹਨੇ 500 ਰੁਪਏ ਵਧਾਈ ਆ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਉਹ ਹੋਰ ਵੱਜ ਜਾਵੇ। ਬਹੁਤ ਸਾਰੇ ਜਿਹੜੇ ਗਵਰਨਮੈਂਟ ਹਸਪੀਟਲਸ ਹੈਗੇ 올 ਇੰਡੀਆ ਦੇ ਵਿੱਚ ਉਹਨਾਂ ਦੇ ਵਿੱਚ ਫ੍ਰੀ ਮੈਡੀਸਿਨ ਪ੍ਰੋਵਾਈਡ ਕੀਤੀ ਗਈ। ਪਹਿਲਾਂ ਜਿਹੜਾ ਗਰੀਬ ਆਦਮੀ ਉਹਨੂੰ ਬਾਹਰੋਂ ਪਰਚੇਸ ਕਰਨੀ ਪੈਂਦੀ ਸੀ ਮੈਡੀਸਿਨ ਹੁਣ ਉਹਨੂੰ ਫ੍ਰੀ ਮੈਡੀਸਿਨ ਜਿਹੜੀ ਹੈ ਹਸਪੀਟਲਸ ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਮਿਲਦੀ ਹੈ ਤੇ ਉਹਦੇ ਨਾਲ ਉਹਨੂੰ ਕਾਫੀ ਫਾਇਦਾ ਹੋਇਆ ਹੈ ਤੁਹਾਡੇ ਸੈਂਟਰ ਲਖਨ ਤੋਂ ਕਿਹੜੀ ਪਾਰਟੀ ਆਂਦੀ ਨਜ਼ਰ ਆ ਰਹੀ ਹੈ ਜੀ ਸੈਂਟਰ ਇਲੈਕਸ਼ਨ ਚ ਬੀਜੇਪੀ ਲੱਗ ਰਹੀ ਮੈਨੂੰ ਜਿਹਨੇ ਕੰਮਕ ਦੇਖ ਕਰਨਾ ਨਾ ਅਸੀਂ ਉਹਨੂੰ ਬੋਟ ਦੇਣੀ ਹੈ ਕੰਮ ਇਸ ਵੇਲੇ ਮੋਦੀ ਕਰ ਰਹੇ ਕੰਮ ਉਹਦੀ ਉਹ ਜੋ ਪੱਕਾ ਹੈ ਲੋਕਾਂ ਦਾ ਮੇਨ ਮਕਸਦ ਹੈ ਮੋਦੀ ਸਾਹਿਬ ਵੇਸ਼ਿਸ਼ ਹੋਣੇ ਚਾਹੀਦੇ ਹੈਗੇ ਬਿਲਕੁਲ ਮੋਦੀ ਜੀ ਆਣੇ ਚਾਹੀਏ ਜੀ ਅਗਰ ਦੇਸ਼ ਦਾ ਭਵ ਸੁਰੱਖਿਤ ਕਰਨਾ ਤੇ ਉਹ ਸਿਰਫ ਮੋਦੀ ਗਵਰਨਮੈਂਟ ਦੇ ਹੱਥ ਵਿੱਚ ਹੀ ਹੈ ਅਗਰ ਕੋਈ ਹੋਰ ਪਾਰਟੀ ਆ ਜਾਏਗੀ ਤਾਂ ਦੇਸ਼ ਫਿਰ ਪਿੱਛੇ ਚਲਾ ਜਾਏਗਾ ਉਹ ਇਸੇ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਹੈ ਸੈਂਟਰ ਵਿੱਚ ਜਿਹੜੇ ਕਿ ਲੋਕਾਂ ਦੀ ਭਾਵਨਾ ਨਾਲ ਲੈ ਕੇ ਚੱਲੇ ਉਸ ਕਰਕੇ ਸਾਨੂੰ ਤਾਂ ਬੜੀ ਉਮੀਦ ਹੈ ਕਿ ਮੋਦੀ ਜੀ ਦਾ ਜਿਸ ਤਰ੍ਹਾਂ ਸ਼ਾਸਨ ਹੈ ਕਟੋ-ਕਟ 20 ਸਾਲ ਸਾਨੂੰ ਮੋਦੀ ਜੀ ਜੇ ਹੋ ਸਕਦਾ ਦੇਸ਼ ਵਿੱਚ ਮਿਲ ਜਾਵੇ ਇਸ ਵਾਰ ਦੇ ਸੈਂਟਰ ਲਖਨਾਂਕ ਕਿਹੜੀ ਪਾਰਟੀ ਨੂੰ ਮੌਕਾ ਦੇ ਰਹੇ ਹੋ ਅਸੀਂ ਬੀਜੇਪੀ ਬੀਜੇਪੀ ਮੋਦੀ ਸਰਕਾਰ